ਸਾਰੀ ਦੁਨੀਆ ਦੇ ਵਿੱਚ ਵਸਦੇ ਹੋਏ ਮੇਰੇ ਵੀਰੋ, ਜਦ ਧਰਮ ਗ੍ਰੰਥਾਂ ਨੂੰ ਵੇਖਦੇ ਹਾਂ, ਇੱਕ ਚੰਗਾ ਸਮਾਜ, ਇੱਕ ਚੰਗਾ ਧਰਮ ਬਹੁਤ ਵੱਡੀ ਸਿੱਖਿਆ ਦਿੰਦਾ ਹੈ। ਕਬੀਰ ਜੀ ਜਾ ਰਹੇ ਸਨ, ਰਸਤੇ 'ਚ ਚੱਕੀ ਆ ਗਈ। ਚੱਕੀ ਨੂੰ ਜਦੋਂ ਵੇਖਿਆ ਤੇ ਤੁਹਾਨੂੰ ਪਤਾ ਕਿ ਉਹ 'ਚ ਦੋ ਪੁੜ ਹੁੰਦੇ ਆ, ਜਿਹਨੂੰ ਪਟਨ ਕਹਿ ਦਿੰਦੇ ਹਿੰਦੀ 'ਚ। ਦੋ ਪੁੜ ਹੁੰਦੇ ਆ ਤੇ ਉਹ ਚੱਕ ਜਿਹੜਾ ਆਟਾ ਪੀਹ ਰਹੀ ਸੀ। ਕਬੀਰ ਜੀ ਉਹ ਵੇਖ ਕੇ ਰੋ ਪਏ। ਰੋਣ ਇਸ ਗੱਲ ਦਾ ਆ ਕਿ ਜੋ ਵੀ ਇਹਦੇ 'ਚ ਉਹ ਪਾਉਂਦਾ ਹੈ ਦਾਣੇ, ਉਹਨਾਂ ਵਿੱਚੋਂ ਕੋਈ ਸਾਬਤ ਬਚਿਆ ਹੀ ਨਾ ਕੋਈ। ਤੇ ਘਰ ਹਾਲ ਉਹਨਾਂ ਦੀ ਬੜੀ ਡੂੰਘਿਆਈ ਸੀ ਗੱਲ 'ਚ। ਚਲਤੀ ਚੱਕੀ ਦੇਖ ਕਰ ਦਿਆ ਕਬੀਰਾ ਰੋ, ਦੋਈ ਪਟਨ ਕੇ ਬੀਚ ਮੇਂ ਸਾਬਤ ਬਚਾ ਨਾ ਕੋਈ। ਆਂਹਦਾ ਕਿ ਇਹਨਾਂ ਦੋਹਾਂ ਪੁੜਾਂ ਦੇ ਅੰਦਰ ਕੋਈ ਸਾਬਤ ਨਹੀਂ ਬਚਿਆ, ਸਾਰੇ ਪੀਸ ਕੇ ਕੋਈ ਨਾ ਕੋਈ ਆਏ। ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਹਨ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹੋਏ। ਸਮਾਜ ਨਾਲ ਜੁੜਿਆ, ਪਰਮਾਤਮਾ ਨਾਲ ਜੁੜਿਆ। ਹੁਣ ਸਮਾਜ ਦੇ ਵਿੱਚ ਕਈ ਤਰ੍ਹਾਂ ਦੇ ਨਾਤੇ ਹੁੰਦੇ ਹਨ ਤੇ ਉਹਦੇ ਮੁਤਾਬਕ ਉਹ ਉਸ ਮੋਹ ਦੇ ਵਿੱਚ ਫਸ ਜਾਂਦਾ ਹੈ। ਆਂਹਦਾ ਇਸੇ ਤਰ੍ਹਾਂ ਘਰ ਬਾਰ ਦੂਸਰਾ, ਇਹ ਸਾਰੀਆਂ ਚੀਜ਼ਾਂ ਜਦੋਂ ਹੁੰਦੀਆਂ ਤੇ ਇਹਨਾਂ ਇੱਕ ਪੁੜ ਇਹ ਚੱਲਣ ਡਿਆ ਹੈ ਮਾਇਆ ਦਾ, ਜਾਲ ਦਾ, ਰਿਸ਼ਤਿਆਂ ਦਾ, ਨਾਤਿਆਂ ਦਾ, ਮੋਹ ਦਾ, ਵਕਾਰ ਦਾ, ਹੰਕਾਰ ਦਾ। ਇੱਕ ਪਾਸੇ ਪਰਮਾਤਮਾ ਦਾ ਨਾਂ ਹੈ ਔਰ ਦੋਵਾਂ ਦੇ ਵਿੱਚ ਜਿਹੜਾ ਪੀਸ ਕੌਣ ਰਿਹਾ ਹੈ ਮਨੁੱਖ, ਉਹ ਆਂਹਦਾ ਉਹਨਾਂ ਚੋਂ ਕੋਈ ਬਚਿਆ ਨਹੀਂ। ਜਾਂ ਸਮਾਜ ਦੀਆਂ ਰੀਤੀਆਂ ਨਿਭਾਏਗਾ ਜਾਂ ਦੂਜੇ ਦੀਆਂ। ਪਰ ਜੇ ਦੋਵਾਂ ਪੁੜਾਂ 'ਚ ਆ ਜੇ, ਰੱਬ ਦਾ ਵੀ ਬਣੇ ਤੇ ਉੱਧਰੋਂ ਬਣੇ, ਉਹ ਪੀਸਾ ਹੋ ਕੇ ਨਿਕਲਦਾ ਆਂਹਦਾ, ਰੋ ਪਿਆ ਪੀਏ ਤੇ ਬੜਾ ਔਖਾ ਕੰਮ ਹੈ ਸੰਸਾਰ ਦਾ। ਹਰਬਾਣੀ ਵੀ ਇਸ ਤਰ੍ਹਾਂ ਦਾ ਕਹਿੰਦੀ ਹੈ ਕਿ ਅਗਰ ਜੇ ਤੂੰ ਮੇਰੇ ਨਾਲ ਮਿਲਣਾ ਹੈ, ਇੱਕ ਪੁੜ ਆਈ ਜਿੱਥੇ ਨਾਤੇ ਨੇ, ਇੱਕ ਪੁੜ ਆਈ ਜਿਹਦੇ 'ਚ ਨਾਤੇ ਟੁੱਟਦੇ ਨੇ, ਸਮਾਜ ਟੁੱਟਦਾ ਹੈ। ਜਿਸ ਜਨ ਤੋੜਿਆ ਨਾ ਜਗਤ ਜੰਜਾਲ, ਇਹ ਗ੍ਰੰਥ ਨੰਬਰ ਨੌ ਦੇ ਨੜਿਨਵੇਂ ਸਫੇ 'ਚ ਆ। ਜਿਸ ਜਨ ਤੋੜਿਆ ਨਾ ਜਗਤ ਜੰਜਾਲ, ਗੁਰ ਗੋਬਿੰਦ ਨਾ ਦਏ ਗਵਾਹੀਆ। ਗਵਾਹੀ ਨਹੀਂ ਦੇਣਗੇ ਗੋਬਿੰਦ। ਝੂਠੀ ਘਾਲਣਾ ਰਹੇ ਘਾਲ, ਸਾਚਾ ਰਾਹ ਜੋਗ ਨਾ ਕੋਈ ਜਣਾਈਆ। ਹੁਣ ਆਂਹਦਾ ਗੱਲ ਹੈਗੀ ਹੈ ਕਿ ਹਰਮੰਦਰ ਵਿਖਾਏ ਸਾਚਾ ਘਰ, ਕਰ ਸ਼ਬਦੀ ਸ਼ਬਦ ਕੁੜਮਾਈਆ। ਆਂਹਦਾ ਜੇ ਹਰਮੰਦਰ ਸਾਚੇ ਘਰ ਨੂੰ ਵੇਖਣਾ ਹੈ ਤੇ ਕੁੜਮਾਈ ਕਿੱਦਾਂ ਹੁੰਦੀ ਹੈ, ਫਿਰ ਆਹ ਕੰਮ ਕਰਨਾ ਪੈਣਾ। ਇਹ ਤਿੰਨ ਪੋਹ ਦੋ ਹਜ਼ਾਰ ਸੋਲਾਂ ਬਿਕਰਮੀ ਅਜੀਤ ਸਿੰਘ ਦੇ ਬਟਾਲਾ ਦੇ ਗ੍ਰਹਿ ਵਿਖੇ ਹੈ, ਨੌ ਨੰਬਰ ਗ੍ਰੰਥ ਦੇ ਵਿੱਚ ਇੱਕ ਸੌ ਤੇਰਾਂ ਪੇਜ 'ਤੇ।
ਆਂਹਦਾ ਜੇ ਕੁੜਮਾਈ ਕਰਨੀ ਆ ਤੇ ਸਭ ਤੋਂ ਪਹਿਲਾਂ ਨਾਤਾ ਤੋੜ ਜਗਤ ਇਸ਼ਨਾਨ, ਆਤਮ ਅੰਤਰ ਇੱਕ ਨਹਾਇਂਦਾ। ਨਾਤਾ ਤੋੜ ਜਗਤ ਵਿਖਿਆਨ, ਜਗਤ ਦਾ ਭਾ ਭਾਸ਼ਣ ਦੇਣ ਦਾ ਕੰਮ ਬੰਦ ਕਰ, ਸਾਚਾ ਗਿਆਨ ਇੱਕ ਦੜਾਇਂਦਾ, ਤੈਨੂੰ ਅੰਦਰ ਦਾ ਗਿਆਨ ਦੇਣਾ। ਨਾਤਾ ਤੋੜ ਜਗਤ ਗਿਆਨ, ਸਾਚੀ ਸਿੱਖਿਆ ਸਿੱਖ ਸਮਝਾਇਂਦਾ। ਜਗਤ ਦਾ ਗਿਆਨ ਜਿਹੜਾ ਇਹਦੇ ਨਾਲ ਵੀ ਨਾਤਾ ਤੋੜ ਲਾ, ਇਹ ਤੈਨੂੰ ਸਾਚਾ ਸਤਿਗੁਰੂ ਦੱਸ ਰਿਹਾ। ਨਾਤਾ ਤੋੜ ਝੂਠ ਦੁਕਾਨ, ਸਾਚੇ ਮਾਰਗ ਆਪੇ ਪਾਏਂਦਾ। ਨਾਤਾ ਤੋੜ ਪੰਜ ਸ਼ੈਤਾਨ, ਪੰਚਮ ਸ਼ਬਦ ਮੇਲ ਮਿਲਾਇਂਦਾ। ਜੇ ਪੰਚਮ ਸ਼ਬਦ ਨੂੰ ਮਿਲਣਾ ਤੇ ਪੰਜ ਸ਼ੈਤਾਨ ਖਤਮ ਕਰਨੇ ਪੈਣੇ। ਨਾਤਾ ਤੋੜ ਜਗਤ ਸਾਧ, ਹਰ ਜਨ ਹਰ ਹਰ ਰਿਆ ਮਲਾਈਆ। ਆਂਹਦਾ ਜਦੋਂ ਪਰਮਾਤਮਾ ਤੈਨੂੰ ਮਿਲਣਾ ਚਾਹੁੰਦਾ ਤੇ ਜਗਤ ਦੇ ਸਾਧਾਂ ਤੋਂ ਵੀ ਨਾਤਾ ਤੋੜ ਲਾ। ਨਾਤਾ ਤੋੜ ਜਗਤ ਨਾਦ, ਕਾਇਆ ਨਾਦ ਇੱਕ ਸੁਣਾਈਆ। ਆਂਹਦਾ ਅੰਦਰ ਦਾ ਰਾਗ ਸੁਣ, ਜਿਹੜੇ ਬਾਹਰ ਦੇ ਜਿਹੜੇ ਹੈਗੇ ਆ ਜਗਤ ਦੇ ਨਾਦ ਵੱਜਣ ਦਾ, ਇਹਨਾਂ ਤੋਂ ਵੀ ਬਚ ਜਾ। ਫਿਰ ਉਹ ਕਹਿੰਦਾ ਹੈ ਕਾਇਆ ਨਾਦ ਦੇ ਵਿੱਚ ਜਿਹੜਾ ਮੇਰਾ ਸ਼ਬਦ ਚੱਲਦਾ ਹੈ ਉਹ ਦੇਖ। ਫਿਰ ਉਹ ਆਂਹਦਾ ਨਾਤਾ ਤੋੜ ਜਗਤ ਦਾਦ, ਨਾਮ ਦਾਦ ਝੋਲੀ ਪਾਈ ਹੈ। ਜਗਤ ਦੀ ਪ੍ਰਸ਼ੰਸਾ ਜਿਹੜੀ ਮਿਲਦੀ ਹੈ ਨਾ, ਇਹਦਾ ਨਾਤਾ ਤੋੜ ਲਾ। ਉਹ ਆਂਹਦਾ ਜੋਤੀ ਜੋਤ ਸਰੂਪਾ ਰੱਬ ਆਪਣੀ ਜੋਤ ਧਾਰ, ਕਾਇਆ ਮੰਦਰ ਮੇਲ ਹਰ ਹਰ ਮੰਦਰ ਵੇਖ ਵਖਾਈਆ। ਨਾਤਾ ਤੋੜ ਜਗਤ ਪੜ੍ਹਾਈ, ਵੀ ਮੈਂ ਇੰਨਾ ਪੜ੍ਹਿਆ ਇੰਨਾ ਕੁਛ ਆ, ਆਤਮ ਅੰਦਰ ਇੱਕ ਲਿਵ ਲਾਈਦਾ। ਨਾਤਾ ਤੋੜ ਆਂਦਾ ਜਗਤ ਜੁਦਾਈ, ਇਹ ਜਿਹੜੇ ਆਂਦੇ ਵੀ ਆ ਵਿਛੜ ਗਿਆ, ਪੁੱਤ ਗਿਆ, ਧੀ ਗਿਆ, ਫਲਾਣਾ ਗਿਆ, ਰਿਸ਼ਤੇਦਾਰ ਗਿਆ, ਮਿੱਤਰ ਗਿਆ, ਯਾਰ ਗਿਆ, ਦੋਸਤ ਹੈ, ਇਹ ਜਿਹੜੀ ਜੁਦਾ ਜੁਦਾਈ ਦੀ ਹੈ, ਇਹਦੇ ਨੂੰ ਵੀ ਨਾਤਾ ਤੋੜ ਲਾ। ਹਰ ਚਰਨ ਪ੍ਰੀਤੀ ਜੋੜ ਚੜਾਇਂਦਾ। ਨਾਤਾ ਤੋੜ ਜਗਤ ਕੁੜਮਾਈ, ਜਗਤ ਦੇ ਵਿੱਚ ਕੁੜਮੋ ਕੁੜਮੀ, ਗੁਰ ਸਤਿਗੁਰ ਪੱਲਾ ਨਾਮ ਫੜਾਇਂਦਾ। ਇਸ ਗੁਰ ਸਤਿਗੁਰ ਦੇ ਪੱਲੇ ਨਾਲ ਜੁੜ ਜਾ, ਉਹਨਾਂ ਨਾਤਾ ਤੋੜ ਦੇ। ਨਾਤਾ ਤੋੜ ਧੀ ਜਵਾਈ, ਸੁਰਤ ਸਵਾਣੀ ਸ਼ਬਦ ਨੁਹਾਇਂਦਾ। ਆਂਦਾ ਵੀ ਜਿਹੜੀ ਸੁਰਤ ਆ ਸਵਾਣੀ ਨੂੰ ਸ਼ਬਦ ਦੇ ਨਾਲ ਲਾ ਲਾ ਤੇ ਧੀ ਜਵਾਈ ਦਾ ਵੀ ਨਾਤਾ ਤੋੜ ਦੇ। ਯਾਨੀ ਕਿ ਉਹਨਾਂ ਦੀ ਬਜਾਏ ਮੋਹ ਕਿਹਦੇ ਨਾਲ ਲਾਣਾ। ਨਾਤਾ ਤੋੜ ਅੱਠ ਸੱਠ ਪਾਣੀ, ਅੰਮ੍ਰਿਤ ਆਤਮ ਧਾਰ ਇੱਕ ਪਿਆਇਂਦਾ। ਆਂਦਾ ਨਾਤਾ ਤੋੜ ਚਾਰ ਖਾਣੀ, ਚੌਥਾ ਪਦ ਇੱਕ ਸੁਆਇਂਦਾ। ਅੰਡਜ ਜੇਰਜ ਉਤਪਜ ਸੇਤਜ ਜਿਹੜਾ, ਇਹਦੇ ਤੋਂ ਵੀ ਨਾਤਾ ਤੋੜ ਲਾ। ਨਾਤਾ ਤੋੜ ਰਸਨਾ ਬਾਣੀ, ਜਿੰਨੀ ਬਾਣੀ ਉਹ ਕਾਹਦੇ ਨਾਲ ਪੜ੍ਹੀ ਜਾਂਦੀ ਹੈ? ਮੂੰਹ ਨਾਲ, ਰਸਨਾ ਨਾਲ ਗਾ ਕੇ ਸੁਣਾਉਣੀ ਔਰ ਉਹਨੂੰ ਦੂਸਰੇ ਸੁਣਦੇ ਨੇ। ਉਹ ਆਂਦਾ ਇਹ ਜਿਹੜਾ ਰਸਨਾ ਨਾਲ ਬਾਣੀ ਬੋਲਣੀ ਹੈ ਨਾ, ਇਹਦੇ ਨਾਲ ਵੀ ਨਾਤਾ ਤੋੜ ਲਾ। ਜਪਾ ਜਾਪ ਇੱਕ ਕਰਾਇਂਦਾ, ਆਂਦਾ ਮੈਂ ਤੈਨੂੰ ਮੈਂ ਅੰਦਰ ਜਪਾ ਜਾਪ ਕਰਾਉਣਾ, ਇੱਧਰ ਨੂੰ ਆ ਜਾ। ਨਾਤਾ ਤੋੜ ਜਗਤ ਕਹਾਣੀ, ਜਗਤ ਦੀਆਂ ਕਹਾਣੀਆਂ ਸੁਣਾਉਣੀਆਂ, ਇੱਕ ਰਾਜਾ ਸੀ, ਇੱਕ ਆਹ ਸੀ, ਮੇਰਾ ਸਤਿਗੁਰ ਇੱਦਾਂ ਦੂਸਰਾ, ਕਹਿੰਦਾ ਇਹ ਸਾਰੀਆਂ ਗੱਲਾਂ ਦੀ ਕਹਾਣੀ ਬੰਦ ਕਰ ਦੇ। ਅਕੱਥ ਕਹਾਣੀ ਸ਼ਬਦ ਸੁਣਾਏ ਦਾ, ਆਂਦਾ ਉਹ ਜਿਹੜੀ ਕਥੀ ਨਹੀਂ ਜਾ ਸਕਦੀ ਉਹ ਮੈਂ ਸ਼ਬਦ ਤੈਨੂੰ ਸੁਣਾਉਣਾ ਹੈ। ਨਾਤਾ ਤੋੜ ਮਾਇਆ ਰਾਣੀ, ਜਿਹੜੀ ਰਾਜ ਘਰ ਘਰ ਹਰ ਤਰ੍ਹਾਂ ਦਾ ਰੂਪ ਬਦਲਦੀ ਹੈ, ਪਦ ਨਿਰਬਾਣੀ ਮੇਲ ਮਿਲਾਇਂਦਾ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਹਰ ਜਨ ਸਾਚੇ ਵੇਖ ਵਿਖਾਇਂਦਾ। ਨਾਤਾ ਤੋੜ ਜਗਤ ਪਿਆਰ, ਜਗਤ ਦੇ ਜਿੰਨੇ ਨਾਤੇ ਨੇ, ਜਿੰਨੇ ਪਿਆਰ ਨੇ ਖਤਮ ਕਰ ਲਏ, ਹਰ ਚਰਨ ਕਵਲ ਸਮਝਾਇਂਦਾ। ਨਾਤਾ ਤੋੜ ਪੁਰਖ ਨਾਰ, ਯਾਨੀ ਕਿ ਔਰਤ ਮਰਦ ਦਾ ਨਾਤਾ ਤੋੜ ਲਏ, ਹਰ ਕੰਤ ਦੈ ਮਿਲਾਈਆ। ਨਾਤਾ ਤੋੜ ਸਗਲਾ ਯਾਰ, ਬੜਾ ਹੀ ਆਂਦਾ ਪੱਕਾ ਯਾਰ ਆ, ਉਹ ਵੀ ਤੋੜ ਲਾ। ਸਾਚਾ ਸਾਥੀ ਇੱਕ ਵਿਖਾਇਂਦਾ। ਨਾਤਾ ਤੋੜ ਮਾਂ ਪੁੱਤ ਭੈਣ ਭਾਈ ਹਿੱਤ, ਮਾਂ ਨਾਲ ਪਿਆਰ, ਪਿਓ ਪੁੱਤ ਦਾ ਪਿਆਰ, ਭੈਣ ਦਾ ਤੇ ਭਾਈ ਭਰਾ ਦਾ ਪਿਆਰ, ਇਹ ਜਿਹੜਾ ਹਿੱਤ ਆ ਤੈਨੂੰ ਇਹ ਖਤਮ ਕਰ ਦੇ। ਸੰਸਾਰ ਨਿਤ ਨਵਿਤ ਆਪਣਾ ਦਰਸ਼ਨ ਦਿਖਾਉਂਦਾ। ਆਂਦਾ ਰੋਜ਼ ਦੀ ਰੋਜ਼ ਜੇ ਦਰਸ਼ਨ ਕਰਨਾ ਹੈ ਤੇ ਮੈਨੂੰ ਇਹ ਇਹ ਜਿਹੜਾ ਕੰਮ ਕਰਨਾ ਤੈਨੂੰ ਪਊਗਾ। ਜੋਤੀ ਜੋਤ ਸਰੂਪਾ ਆਪ ਆਪਣੀ ਜੋਤ ਧਰ ਹਰ ਜਨ ਮੇਲੇ ਆਪਣੇ ਦਰ, ਦਰ ਦਰਵਾਜ਼ਾ ਆਪ ਖੁਲਾਇਂਦਾ। ਨਾਤਾ ਤੋੜ ਜਗਤ ਸਰੂਪ, ਜਗਤ ਦੇ ਵਿੱਚ ਸਰੂਪ ਬਣਾਏ ਜਾਂਦੇ ਨੇ ਵੀ ਇਹ ਸਰੀਰ 'ਚ ਪਰਮਾਤਮਾ ਨੇ ਖੇਲ ਕੀਤਾ ਜਾਂ ਦੂਸਰਾ ਹੈ, ਜਾਂ ਜਿਹੜੀਆਂ ਫੋਟੋਆਂ ਸਰੂਪ ਜਿਹੜੇ ਆ, ਆਂਦਾ ਇਹ ਇੱਧਰ ਦਾ ਵੀ ਨਾਤਾ ਤੋੜ ਦੇ। ਨਿਜ ਆਤਮ ਸਰੂਪ ਆਪ ਦਰਸਾਈ ਆ, ਆਤਮਾ ਦੇ ਅੰਦਰ ਕਿੱਦਾਂ ਮੈਂ ਮਿਲਦਾ, ਇਹ ਸਰੂਪ ਮੈਂ ਆਪ ਦੱਸੂਗਾ, ਪਹਿਲਾਂ ਇੱਧਰੋਂ ਇੱਧਰੋਂ ਜਿਹੜਾ ਨਾਤਾ ਤੋੜ ਲੈ। ਸਰੂਪ ਦੀ ਸਿਫਤ ਵੀ ਬਹੁਤ ਕੀਤੀ ਹੈ, ਲੇਕਿਨ ਜਿਹੜੀ ਗੱਲ ਉਹਨੇ ਕੀਤੀ ਹੈ ਕਿ ਜਗਤ ਦੇ ਸਰੂਪਾਂ ਨੂੰ ਆ ਕੇ ਜਿਹੜਾ ਸੰਸਾਰੀ ਦੇਸ਼ ਦੇ ਅੰਦਰ ਆਤਮਾ ਤੇ ਪਰਮਾਤਮਾ ਦਾ ਜਿਹੜਾ ਸਰੂਪ ਹੈ, ਇਹਨੂੰ ਜਿਹੜਾ ਚੰਗੀ ਤਰ੍ਹਾਂ ਤੂੰ ਦੇਖ ਲੈ। ਫਿਰ ਆਂਦਾ ਨਾਤਾ ਤੋੜ ਜਗਤ ਭੂਪ, ਰਾਜੇ ਤੋਂ ਹਰ ਪੁਰਖ ਮੇਲ ਮਿਲਾਇਂਦਾ। ਤੇ ਨਾਤਾ ਤੋੜ ਚਾਰੇ ਕੁੱਟ ਉੱਤਰ ਪੂਰਬ ਪੱਛਮ ਦੱਖਣ ਏਕਾ ਰੰਗ ਰੰਗਾਇਂਦਾ। ਨਾਤਾ ਤੋੜ ਕਾਇਆ ਸੂਤ, ਜਿਹੜਾ ਸਰੀਰ ਹੈ ਨਾ ਇਹਦੇ ਤੰਦ, ਮੇਰੀ ਨਾੜੀ ਨੂੰ ਕੀ ਹੋਇਆ ਮੈਨੂੰ ਉਹਨੂੰ, ਇਹਨਾਂ ਤੋਂ ਸਾਰਾ ਸੰਬੰਧ ਜੋੜ ਦੇ। ਏਕਾ ਤੰਦਨ ਤੰਦ ਬੰਧਾਏ ਦਾ। ਜੋਤੀ ਜੋਤ ਸਰੂਪਾ ਆਪਣੀ ਜੋਤ ਧਰ ਦਰ ਕਰ ਸਾਚੇ ਆਪ ਸੁਹਾਈਆ। ਨਾਤਾ ਤੋੜ ਜਗਤ ਸੁਲਤਾਨ, ਹਰ ਸਾਚੇ ਮੇਲ ਮਿਲਾਇਂਦਾ। ਨਾਤਾ ਤੋੜ ਆਸਾ ਤ੍ਰਿਸ਼ਨਾ ਪੀਣ ਖਾਣ, ਵੀ ਆਹ ਖਾ ਲਈਏ ਤੇ ਜਲੇਬ ਆਏ, ਫਲਾਣੇ ਆਏ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੁੱਧ ਘਿਓ ਸਭ ਕੁਝ, ਇਹਨਾਂ ਤੋਂ ਵੀ ਨਾਤਾ ਤੇ ਆਸ਼ਾ ਤ੍ਰਿਸ਼ਨਾ ਜਿਹੜੀਆਂ ਤੇਰੀਆਂ, ਧੀਰਜ ਧੀਰ ਸਤ ਸੰਤੋਖ ਇੱਕ ਗਿਆਨ ਸਮਝਾਏਦਾ। ਇਸ ਕਰਕੇ ਤੈਨੂੰ ਇੱਕੋ ਗਿਆਨ ਦੇਣਾ ਕਿ ਇਹਨਾਂ ਤੋਂ ਵੀ ਤੋੜ ਲੈ। ਨਾਤਾ ਤੋੜ ਜੀਵ ਜਹਾਨ ਦਰਗਾਹ ਸਾਚੀ ਮੇਲ ਮਿਲਾਇਂਦਾ। ਨਾਤਾ ਤੋੜ ਚਾਰ ਦੀਵਾਰੀ ਜਗਤ ਮਕਾਨ ਕਾਇਆ ਮੰਦਰ ਇੱਕ ਵਿਖਾਏ ਦਾ। ਚਾਰ ਦੀਵਾਰੀ ਮੇਰੇ ਇੰਨੇ ਕਮਰੇ, ਮੇਰੀ ਕੋਠੀ, ਮੇਰੀ ਫਲਾਣਾ ਟਮਾਣੇ, ਇਹ ਸਾਰੀ ਚੀਜ਼ ਆਂਦਾ ਵੀ ਇਹ ਖਤਮ ਕਰ ਦੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ ਹਰ ਮੰਦਰ ਵੇਖੇ ਆਪੇ ਖੜ ਆਪ ਆਪਣਾ ਬੰਕ ਵਿਖਾਏ। ਆਂਦਾ ਆਪੇ ਖਲੋ ਕੇ ਮੈਂ ਤੈਨੂੰ ਇਹ ਸਾਰੀ ਕੁਛ ਦਿਖਾਵਾਂਗਾ। ਤੂੰ ਕੀ ਕਹਿੰਦਾ, ਨਾਤਾ ਤੋੜ ਰਸਨਾ ਬਾਣੀ, ਜਿਹੜੀ ਮੂੰਹ ਨਾਲ ਬਾਣੀ ਬੋਲਦਾ ਉਹਦੇ ਨਾਲ ਵੀ ਤੂੰ ਨਾਤਾ ਤੋੜ ਲਾ, ਅਜਪਾ ਜਾਪ ਆਪ ਕਰਾਇਂਦਾ। ਤੂੰ ਇਸ ਕਰਕੇ ਪਰਮਾਤਮਾ ਕਹਿੰਦਾ ਜਗਤ ਦੀ ਪੜ੍ਹਾਈ ਤੋਂ ਆਤਮਾ ਤੋੜ ਲਾ। ਤੂੰ ਇਹ ਪਰਮਾਤਮਾ ਕਹਿੰਦਾ ਕਿ ਜੇ ਮੈਨੂੰ ਮਿਲਣਾ ਹੈ ਤੇ ਫਿਰ ਸਾਰਿਆਂ ਦਾ ਮੋਹ ਤੋੜ ਕੇ ਭਾਵੇਂ ਤੂੰ ਇਹਨਾਂ ਨਾਲ ਵਿਚਰਦਾ, ਉਹ ਮੇਰੇ ਨਾਲ ਜੋੜਨਾ ਪੈਣਾ। ਜੇ ਮੇਰੇ ਨਾਲ ਨਹੀਂ ਜੋੜੇਗਾ ਤੇ ਤੇਰੀ ਗੱਲ ਵੀ ਨਹੀਂ ਸੁਣੀ। ਉਹ ਆਂਦਾ ਜੇ ਤੂੰ ਲੜਾਈ ਬਾਹਰ ਰਹੇਗਾ ਤੇ ਲੜਾਈ ਚੱਲੂ, ਸਿੱਖ ਨਾਲ ਸਿੱਖ ਲੜੇ ਤੇ ਹੋਵੇ ਗਵਾਰ, ਅੰਮ੍ਰਿਤ ਰਸ ਨਾ ਕੋਈ ਚਖਾਈ ਹੈ।
ਆਂਹਦਾ ਵੀ ਸਿੱਖ ਨਾਲ ਸਿੱਖ ਲੜਦਾ ਤੇ ਉਹਦੇ ਗਵਾਰ ਬਣਦਾ। ਇਸ ਕਰਕੇ ਜਿਹੜਾ ਤੂੰ ਇਹਨਾਂ ਚੀਜ਼ਾਂ ਤੋਂ ਜਿਹੜਾ ਬਚ ਕੇ ਰਹਿ। ਸੋ ਕਹਿਣ ਦਾ ਭਾਵ ਹੈ ਕਿ ਸੱਚੇ ਪਾਤਸ਼ਾਹ ਕਹਿੰਦੇ ਨੇ, ਅਕਾਲ ਪੁਰਖ ਜੀ ਕਹਿੰਦੇ ਨੇ ਕਿ ਜੇਕਰ ਇਹ ਕੰਮ ਕਰੋਗੇ ਤੇ ਇਹ ਆਣ ਕੇ ਠੀਕ ਨਹੀਂ ਰਹੇਗਾ। ਪੁਰਖ ਅਕਾਲ ਨਾਨਕ ਗੋਬਿੰਦ ਨਾਲੋਂ ਹੋਇਆ ਨਾ ਅੱਡ, ਗੁਰ ਅਰਜਨ ਕੋਲੋਂ ਨਾ ਮੁੱਖ ਪਾਈ, ਤੇ ਸੰਭਲ ਨਗਰੀ ਉੱਪਰ ਚੜ੍ਹ ਹਰਮੰਦਰ ਆਪ ਸੁਹਾਈ। ਤੇ ਇਸ ਕਰਕੇ ਕਦੀ ਉਹ ਇਹ ਗੱਲ ਜਿਹੜੀ ਆ ਕਦੀ ਨਹੀਂ ਹੋਈ, ਉਹ ਨਹੀਂ ਕਦੀ ਵੱਖ ਹੋਏ ਤੇ ਓਨਾ ਚਿਰ ਤੱਕ ਇਹ ਗੱਲ ਨਹੀਂ ਜਾਂਦੀ।